ਤੇ ਮੈਂ ਹਾਂ ਤੁਹਾਡਾ ਹਰਜੀਤ ਸਿੰਘ। ਅੱਜ ਤੁਹਾਨੂੰ ਅਸੀਂ ਕਾਰਪੋਰੇਸ਼ਨ ਦੀ ਮਿਲੀ ਭੁਗਤ ਦੀ ਕੁਝ ਲਾਈਵ ਤਸਵੀਰਾਂ ਦਿਖਾਉਣ ਦੀ ਪ੍ਰਯਾਸ ਕਰਾਂਗੇ। ਇਹ ਜੋ ਮਕਾਨ ਹੈ ਜੀ, ਜੋ ਇਹ ਉਸਾਰੀ ਹੋਈ ਹੈ, ਇਹ ਕਾਰਪੋਰੇਸ਼ਨ ਦੀ ਮੈਡਮ ਹਰਪ੍ਰੀਤ ਜੀ ਦੀ ਨੌਲੇਜ ਹੈ। ਉਹਨਾਂ ਨੂੰ ਮੈਂ 24 ਤਰੀਕ ਨੂੰ WhatsApp ਰਾਹੀਂ ਇਸ ਮਕਾਨ ਦੀ, ਉਦੋਂ 3-3 ਫੁੱਟ ਦੀਆਂ ਕੰਧਾਂ ਸੀ, ਜਦੋਂ ਮੈਂ ਇਹਦੇ ਬਾਰੇ ਜਾਣਕਾਰੀ ਦਿੱਤੀ। ਅੱਜ ਸੋ ਇੱਥੇ ਲੈਂਟਰ ਵੀ ਪੈ ਗਿਆ ਔਰ ਪ੍ਰਸ਼ਾਸਨ ਸੁੱਤਾ ਪਿਆ। ਇਹ ਮੈਡਮ ਆਪਣੀ ਡਿਊਟੀ ਨੂੰ ਡਿਊਟੀ ਨਹੀਂ ਸਮਝਦੀ, ਠੀਕ ਹੈ ਜੀ। ਔਰ ਦੇਖੋ, ਆਓ, ਮੈਂ ਇੱਧਰ ਆਓ, ਇੱਧਰ ਆ ਕੇ ਦਿਖਾਓ ਜੀ ਜਿਹੜਾ ਇੱਥੇ ਕੰਮ ਚੱਲ ਰਿਹਾ। ਔਰ ਮੈਡਮ ਦੀ ਮਿਲੀ ਭੁਗਤ ਕਰਕੇ ਇੱਥੇ ਲਗਾਤਾਰ ਫਟਾਫਟ ਪੂਰੀ ਤਿਆਰੀ ਨਾਲ ਕੰਮ ਚੱਲ ਰਿਹਾ ਜੀ। ਉਧਰ ਦਿਖਾਓ ਜੀ, ਮੈਂ ਕੈਮਰਾਮੈਨ ਨੂੰ ਕਹਾਂਗਾ ਜੀ, ਇਹ ਦਿਖਾਓ। ਇਹ ਮਿਲੀ ਭੁਗਤ ਦੀਆਂ ਲਾਈਵ ਤਸਵੀਰਾਂ ਹੈ ਜੀ, ਜੋ ਕਿ ਹਰਪ੍ਰੀਤ ਮੈਡਮ ਜਿਹੜੇ ਨੇ ਕਾਰਪੋਰੇਸ਼ਨ ਦੇ, ਜਿਨ੍ਹਾਂ ਦੀ ਡਿਊਟੀ ਬਣਦੀ ਹੈ, ਔਰ ਸਾਡੇ ਮੀਡੀਆ ਵੱਲੋਂ ਉਹਨਾਂ ਨੂੰ ਇਸ ਬਾਰੇ ਬਾਰ-ਬਾਰ ਜਾਣਕਾਰੀ ਦਿੱਤੀ ਜਾ ਰਹੀ ਹੈ, ਜਦ ਕਿ ਡਿਊਟੀ ਉਹਨਾਂ ਦੀ ਹੈ, ਉਹਨਾਂ ਨੂੰ ਹੀ ਇਹ ਸਾਰਾ ਏਰੀਆ ਉਹਨਾਂ ਦਾ ਹੈ ਔਰ ਆਪ ਉਹਨਾਂ ਨੂੰ ਇਹ ਸਭ ਕੁਝ ਦੇਖਣਾ ਚਾਹੀਦਾ। ਪਰ ਇਹ ਸਾਫ਼-ਸਾਫ਼ ਨਜ਼ਰ ਆ ਰਿਹਾ ਜੀ, ਉਹਨਾਂ ਦੀ ਮਿਲੀ ਭੁਗਤ ਸਾਫ਼-ਸਾਫ਼ ਨਜ਼ਰ ਆ ਰਹੀ ਹੈ। ਸੋ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕਹੂੰਗਾ ਕਿ ਖਾਸ ਕਰਕੇ ਕਾਰਪੋਰੇਸ਼ਨ ਤੇ ਪਹਿਲੀ ਨਿਗਾਹ ਰੱਖਣ, ਕਿਉਂਕਿ ਮਿਲੀ ਭੁਗਤ ਕਰਕੇ ਉਹ ਸਰਕਾਰ ਦੇ ਖਜ਼ਾਨੇ ਦੇ ਲੱਖਾਂ ਰੁਪਈਆਂ ਦੀ ਠੱਗੀ ਹੋ ਰਹੀ ਹੈ ਜੀ, ਉੱਤੇ ਡਾਕਾ ਪੈ ਰਿਹਾ। ਔਰ ਇਹ ਕੁਝ ਮਿਲੀ ਭੁਗਤ ਹੋਣ ਕਰਕੇ ਆਪਣਾ ਸਵਾਰੀ ਜਾ ਰਹੇ ਨੇ, ਉਹ ਸਰਕਾਰ ਦਾ ਨੁਕਸਾਨ ਕਰ ਰਹੇ ਨੇ। ਇਹ ਕਾਰਪੋਰੇਸ਼ਨ ਦੀਆਂ ਖਾਸ ਲਾਈਵ ਤਸਵੀਰਾਂ ਜਿਹੜੀਆਂ ਕਿ ਮਿਲੀ ਭੁਗਤ ਦੀਆਂ। ਮੈਂ ਕੈਮਰਾਮੈਨ ਨੂੰ ਕਹੂੰਗਾ ਜੀ, ਆ ਜਿਹੜਾ ਬਾਹਰ ਪਾਣੀ ਨਿਕਲ ਰਿਹਾ ਇੱਥੋਂ ਕਲੋਨੀ ਦੀਆਂ ਹੋਦੀਆਂ ਦਾ, ਇਹ ਅਨਅਪਰੂਵਡ ਕਲੋਨੀ ਹੈ ਜੀ। ਇਹ ਮਿੱਠਾਪੁਰ ਦੇ ਵਿੱਚ ਹੈ, ਜਿਸ ਦੀ ਬਾਰ-ਬਾਰ ਜਾਣਕਾਰੀ ਅਸੀਂ ਪ੍ਰਸ਼ਾਸਨ ਨੂੰ ਦੇ ਰਹੇ ਹਾਂ, ਪਰ ਉੱਥੇ ਅੱਜ ਤੱਕ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਔਰ ਇਹ ਜਿਹੜੀਆਂ ਕਾਰਪੋਰੇਸ਼ਨ ਦੀਆਂ ਹੋਦੀਆਂ, ਜਿਹੜੀਆਂ ਇਸ ਅਨਅਪਰੂਵਡ ਕਲੋਨੀ ਦੀਆਂ ਹੋਦੀਆਂ, ਇਹਨਾਂ ਵਿੱਚੋਂ ਪਾਣੀ ਬਾਹਰ ਨਿਕਲਿਆ, ਉਹ ਸਾਰੀ ਸੜਕ ਦਾ ਸੱਤਿਆਨਾਸ਼ ਹੋਇਆ। ਜਿਸ ਨੇ ਇਹ ਕਲੋਨੀ ਕੱਟੀ ਹੈ, ਹੋਦੀਆਂ ਦੀ ਤੇ ਪਾਣੀ ਦੀ ਸਾਰੀ ਜ਼ਿੰਮੇਵਾਰੀ ਉਹਦੀ ਬਣਦੀ ਹੈ। ਸੋ ਇਹ ਹੋਦੀਆਂ ਤੋੜਨੀਆਂ ਚਾਹੀਦੀਆਂ ਚਾਹੀਦਾ ਤਾਂ ਜੋ ਇਹਦੇ ਆਲੇ ਦੁਆਲੇ ਜਿਹੜੀਆਂ ਅਨਅਪਰੂਵਡ ਕਲੋਨੀਆਂ, ਉਹਨਾਂ ਲੋਕਾਂ ਨੂੰ ਵੀ ਨਸੀਹਤ ਮਿਲੇ। ਕੁਛ ਅਸੀਂ ਆਪਣੇ ਪ੍ਰਵਾਸੀ ਭਰਾਵਾਂ ਨੂੰ ਵੀ ਬੇਨਤੀ ਕਰਾਂਗੇ ਕਿ ਜਿਸ ਕਲੋਨੀ ਦੇ ਕਾਗਜ਼ ਪੂਰੇ ਹੋਣ ਔਰ ਉਸ ਕਲੋਨੀ ਦੇ ਵਿੱਚ ਉਹ ਆਪਣਾ ਘਰ ਬਣਾਉਣ, ਸਸਤਾ ਦੇਖਣ ਦੇ ਚੱਕਰ ਦੇ ਵਿੱਚ ਉਹ ਇੱਦਾਂ ਦੀਆਂ ਕਲੋਨੀਆਂ ਤਿਆਰ ਹੋ ਰਹੀਆਂ ਨੇ, ਜਿਸ ਦੇ ਵਿੱਚ ਸਰਕਾਰ ਨੂੰ ਸਾਫ਼-ਸਾਫ਼ ਘਾਟਾ ਔਰ ਸਰਕਾਰ ਦੇ ਖਜ਼ਾਨੇ ਤੇ ਸਾਫ਼ ਮਾਰ ਹੈ। ਔਰ ਅਸੀਂ ਕਾਰਪੋਰੇਸ਼ਨ ਦੇ ਮੈਡਮ ਹਰਪ੍ਰੀਤ ਜੀ ਨੂੰ ਲਾਈਨ ਤੇ ਲੈਂਦੇ ਹਾਂ। ਵੈਸੇ ਤਾਂ ਉਹ ਫੋਨ ਨਹੀਂ ਚੱਕ ਰਹੇ, ਜਦੋਂ ਇਤਲਾਹ ਦਿੱਤੀ ਜਾਂਦੀ ਹੈ ਉਹ ਮੈਡਮ ਫੋਨ ਨਹੀਂ ਚੱਕਦੀ। ਆਪਾਂ ਫਿਰ ਇੱਕ ਟਰਾਈ ਕਰਾਂਗੇ ਉਹਨਾਂ ਨਾਲ। ਔਰ ਆਪਣੀ ਡਿਊਟੀ ਤੋਂ ਭੱਜਦੇ। ਇਹੋ ਜਿਹੇ ਅਫਸਰਾਂ ਨੂੰ ਘਰ ਬਿਠਾਉਣਾ ਚਾਹੀਦਾ, ਜਿਨ੍ਹਾਂ ਕੋਲ ਟਾਈਮ ਨਹੀਂ ਹੈ ਕਿ ਵੀ ਉਹ ਆਪਣਾ ਏਰੀਆ ਦੇਖਣ। ਅਗਰ ਮੀਡੀਆ ਵਾਲੇ ਕੋਈ ਉਹਨਾਂ ਨੂੰ ਜਾਣਕਾਰੀ ਦਿੰਦੇ ਆ ਤੇ ਉਹ ਕੋਈ ਸੁਣਵਾਈ ਨਹੀਂ ਕਰਦੇ। ਬੈਲ ਜਾ ਰਹੀ ਹੈ।
The number you have dialed is currently busy.
ਇਹ ਅਸੀਂ 24 ਤਰੀਕ ਤੋਂ ਬਾਅਦ ਮੈਡਮ ਜੀ ਦੀ ਬਾਰ-ਬਾਰ ਨੌਲੇਜ ਲਿਆ ਰਹੇ, ਪਰ ਉਹਨਾਂ ਵੱਲੋਂ ਫੋਨ ਨਹੀਂ ਚੱਕਿਆ ਜਾ ਰਿਹਾ। ਉਹਨਾਂ ਨੇ ਪਤਾ ਨਹੀਂ ਨੰਬਰ ਸੇਵ ਕੀਤਾ ਹੈ ਕਿ ਉਸ ਤੋਂ ਬਾਅਦ ਉਹ ਇਸ ਵਾਰ ਇਸ ਚੀਜ਼ ਨੂੰ ਧਿਆਨ ਹੀ ਨਹੀਂ ਦੇ ਰਹੇ, ਇਸ ਕਲੋਨੀ ਵੱਲ ਧਿਆਨ ਨਹੀਂ ਦੇ ਰਹੇ। ਇਹਦੇ ਲਾਗੇ ਬਹੁਤ ਅਨਅਪਰੂਵਡ ਕਲੋਨੀਆਂ ਨੇ, ਜਿੱਥੇ ਮੈਡਮ ਦੀ ਰਹਿਮਤ ਚੱਲ ਰਹੀ ਹੈ ਔਰ ਮਿਲੀ ਭੁਗਤ ਚੱਲ ਰਹੀ ਹੈ। ਇਹ ਖਾਸ ਲਾਈਵ ਤਸਵੀਰਾਂ ਔਰ ਕਾਰਪੋਰੇਸ਼ਨ ਦੀ ਸਾਫ਼ ਮਿਲੀ ਭੁਗਤ ਸਾਹਮਣੇ ਦਿਖਾਈ ਜਾ ਰਹੀ ਹੈ। ਤੁਹਾਡਾ ਹਰਜੀਤ ਸਿੰਘ, ਧੰਨਵਾਦ ਜੀ।